ਅੱਜ ਲੱਗਦਾ ਵੀ ਲੱਕੜੀ ਵਾਲੇ ਨੇ ਆਪਣਾ ਕੰਮ ਖਤਮ ਕਰ ਦੇਣਾ। ਲੱਕੜੀ ਵਾਲੇ ਘਰ ਤੋਂ ਬਾਹਰ ਨਹੀਂ ਜਾਣਗੇ, ਫੇਰ ਆ ਜਾਣਗੇ ਦੁਬਾਰੇ, ਫੇਰ ਦੁਬਾਰੇ ਆਉਂਗੇ।
ਹਾਂਜੀ ਹਾਂਜੀ ਹਾਂ।
ਤੇ ਲਾਡੀ ਅੱਧ- ਇੱਧਰ ਉਹ ਗੱਭੇ ਰਹਿ ਗਿਆ ਬਸ ਹਨਾ।
ਹਾਂਜੀ, ਉਹ ਦੇਖ ਲਿਆਉਣੀ ਜੀ।
ਇਹ ਇਹਨੂੰ ਆਪਣਾ ਮਾਈਕਾ ਵੱਜਣਾ ਇੱਧਰ, ਇਹਦੇ ਵੀ ਉਹ ਆ ਆਉਣੀ ਇਹ
ਹਾਂਜੀ, ਇਹ ਤਾਂ ਉਹ ਲਿਆਉਣਾ ਜੀ, ਇਹ ਇਹ ਬਾਅਦ ਚ ਆਊਗਾ ਜੀ।
ਇਹ ਵੀ ਇਹ ਵੀ ਆਊਗਾ। ਇਹ ਕਦੋਂ?
ਅਹ ਮਤਲਬ ਪਾਲਿਸ਼ ਪੂਲਸ਼ ਦਾ ਕੰਮ ਹੋ ਗਿਆ ਨਾ ਗਰਦੇ ਵਾਲਾ, ਉਹ ਤੋਂ ਬਾਅਦ ਉਹ ਲੱਗ
ਅੱਛਾ ਅੱਛਾ, ਆ ਬਾਕੀ ਆਪਣੇ ਬਾਕੀ ਇਹ ਤਾਂ ਸਾਰਾ ਹੈਗਾ ਹੀ ਹੈ।
ਬਾਕੀ ਇਹ, ਹਾਂ ਜੀ, ਇਹ ਹੋਊਗਾ
ਠੀਕ ਹੈ, ਠੀਕ ਹੈ, ਠੀਕ। ਲੈ ਭਾਈ, ਅੱਜ ਜਿਹੜੀ ਆਹ ਲੱਕੜ ਪਰ ਜਿਹੜੀ ਬਚੀ ਹੋਈ ਆ, ਇਹ ਕੋਠੇ ਪਰ ਜਾਊਗੀ ਫਿਕਰ ਹੈ।
ਕੱਲ੍ਹ ਨੂੰ। ਉਸ ਤੋਂ ਬਾਅਦ ਆਈ ਜੀ ਜ਼ਿਆਦਾਤਰ ਆਪਾਂ ਇੱਥੇ
ਨਹੀਂ ਨਹੀਂ, ਇਹ ਸਾਰੇ ਕੋਠੇ 'ਤੇ ਜਾ ਦੇ ਕੇ ਫਿਰ ਮੈਂ ਇੱਥੇ ਕਿਚਨ ਵਾਲੇ ਲੈ ਆਉਣੇ।
ਕਿਚਨ ਵਾਲੇ ਆਏ ਨੇ ਮਤਲਬ ਆਪਾਂ ਨਾ ਜਿੱਦਾਂ ਉਹਨਾਂ ਦੀ ਪੈੜ ਪਈ ਆ ਸਾਈਡ ਤੋਂ ਉੱਧਰ ਦੀਵਾਰ ਨਾਲ ਲਾ ਕੇ।
ਹਾਂ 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 ਹਾਂ, ਕੱਲ੍ਹ ਨੂੰ ਇੱਥੇ ਲਾ ਦੂੰਗਾ ਕਿਚਨ ਵਾਲਿਆਂ ਨੂੰ ਯਾਰ, ਮੈਂ ਉਹਨੂੰ ਟਾਇਲ ਵਾਲਿਆਂ ਨੂੰ ਕਹਿਣਾ ਇੱਥੇ ਲਾਓ ਯਾਰ। ਆ ਤੁਸੀਂ ਇਹ ਚੱਕ ਦਿਓ ਸਾਰਾ ਸਮਾਨ ਇਹ।
ਹੈਂ, ਹਾਂ ਜੀ, ਬਸ ਟਾਇਲ ਵਾਲਾ ਲਾ ਲਓ ਜੀ।
ਅਹ ਟੈ ਨਹੀਂ ਖੜ ਜੀ ਯਾਰ, ਇਹਨੇ ਨਾਲ ਸਮਾਨ ਕਿੱਦਾਂ ਚੜਾਉਂਗੇ ਤੁਸੀਂ? ਆ ਵੀ ਖੁੱਲਣੀ ਹੈ ਫਿਰ।
ਇੱਥੇ ਲਾ ਦਿੰਦੇ ਆ ਜੀ ਅੰਦਰ, ਉਹਦੇ ਬਾਅਦ ਚ।
ਹੈਂ? ਹਾਂ, ਇੱਧਰ।
ਦੀਵਾਰ ਦੇ ਨਾਲ ਅਹ, ਲਾ ਦੂੰਗੇ ਸਾਈਡ ਤੇ।
ਹਾਂ, ਦੀਵਾਰ ਦੇ ਨਾਲ ਖੜੀ ਕਰ ਦਿਓ ਪਰਲੇ ਪਾਸੇ ਸਾਰਾ ਸਮਾਨ ਇਹ। ਆਹ ਖਾਲੀ ਕਰ ਲਿਓ ਇੱਧਰ ਸਾਰੀ, ਆਹ ਸਾਰੀ ਖਾਲੀ ਕਰਕੇ ਨਾ ਫਿਰ ਮੈਟ ਚੱਕ ਕੇ ਉਹਨੂੰ ਟਾਇਲ ਵਾਲਾ ਲਾ ਦਈਏ ਫਿਰ ਆਪਾਂ ਇੱਥੇ।
ਓਕੇ ਜੀ, ਠੀਕ ਹੈ ਜੀ।
ਹਾਂ, ਵਿੰਗਾ, ਅੱਛਾ ਉੱਧਰ ਉਹ ਚੱਕ ਹੋਇਆ ਦਾ ਹੈ। ਮੈਂ ਕਿਹਾ ਵਿੰਗਾ ਫਿਰ ਲੱਕੜੀ ਕਿਤੇ ਐਂ ਚੱਕ ਹੋਈ ਦੇ ਉੱਪਰ ਨੂੰ।
ਆ ਲੈ ਦੇਖੋ ਯਾਰ, ਲਓ ਜੀ। ਉਹ ਵੀ ਲਾਓ।
क्या देख रहा है? आपने लगाया जे अच्छा लगा है? किस, किस कौन सी क्लास में पढ़ते हो?
ਨਾਈਨ।
नाइन्थ में। स्कूल नहीं जाते?
ਹਾਂ, ਜਾਣ।
ਜਾਂਦਾ ਛੁੱਟੀਆਂ ਹੋਈਆਂ। तू छोड़ गया पढ़ाई क्यों? कितने में छोड़ा? दस। ਚਲੋ
ਮੈਂ ਗਿਆਰਵੀਂ ਚ ਦਸ ਤਾਂ ਪਾਸ ਹੋ ਗਿਆ।
ਬਾਰ੍ਹਵੀਂ ਕਰ ਲੈਣੀ ਦੀ ਨਾਲ।
ਨਾ ਬਸ ਬਥੇਰਾ ਪੜ੍ਹ ਲਏ ਜੀ,
ਹਾਂ, ਅੱਛਾ, ਕਹਿੰਦਾ ਭਾਈ ਬਥੇਰਾ ਪੜ੍ਹ ਲੈ।
ਪੜ੍ਹਾਈ ਤੇ ਜੀ ਵੀ ਨਹੀਂ ਲੱਗਦਾ ਜੀ। ਪੜ੍ਹਨਾ ਨੂੰ ਪਤਾ ਨਹੀਂ ਤੇਰੀ ਲੱਗੀ ਜੀ ਪਤਾ ਨਹੀਂ ਬੂਟਾ ਜਾ ਕੇ
ਪੂਰੇ ਤਾਂ ਨਹੀਂ ਕੱਸ ਹੋਏ ਹੈਗੇ ਕਿ ਟੁੱਟਦੇ ਆ?
ਕਈ।
ਕਲੰਪ ਟੁੱਪਾ ਟੁੱਟਦੇ ਆ।
ਹਾਂ, ਇੱਕ ਕੱਪ ਬਾਈ ਤੋੜਦਾ ਹੀ ਸਿਲਿਕੋਨ।
ਤੇ ਤੂੰ ਐਂ ਸਿਲੀਕੋਨ ਖੋਲ ਦੇ ਤੇਰਾ ਕਲੰਪ ਕਲੰਪ ਖੋਲ ਤੇ ਸਿਲੀਕੋਨ ਭਰਦੇ ਸਾਲੀ।
ਹਾਂਜੀ। ਮੈਂ ਕੋਈ ਯਾਰ ਸਿਰਕ ਵਾਸਤੇ ਉਹ ਤਾਂ ਮਾਰਤਾ ਜੀ।
ਨਹੀਂ ਤਾਂ ਫਿਰ ਤੇ
ਆ ਸਾਡਾ ਆਪਣਾ ਤੁੰਨ ਕੇ ਭਰ ਦੇਣਾ ਉਂਗਲੀ ਨਾਲ।
ਇਹ ਕਲੰਪਾਂ ਦੀ ਤਾਂ ਲੋੜ ਨਹੀਂ, ਸਿਲੀਕੋਨੇ ਭਰ ਦਿੰਦਾ ਇਕੱਲੇ। ਮੈਂ ਕਹਿੰਦਾ
ਕੋਈ ਗੱਲ ਨੀ, ਮੈਂ ਕਲੱਪ ਖੋਲ ਦੇਣਾ ਫਿਰ।
ਕਲੰਪ ਖੋਲ, ਸਿਲੀਕੋਨ ਭਰ ਦੇ। ਇਹਦਾ ਜਿਹਦਾ ਪੂਰੇ ਕਸ ਹੁੰਦੇ ਆ, ਠੀਕ ਨਹੀਂ, ਫਿਰ ਤਾਂ ਫਾਇਦਾ ਉਹਨਾਂ ਦਾ। ਉਹ ਭਰਦੇ ਆਲੇ ਦੁਆਲੇ ਐਨ ਚੰਗੀ ਤਰ੍ਹਾਂ।
ਟੈਪ ਮਾਰ ਕੇ ਉੱਪਰ ਟੈਪ।
ਨਾ ਟੇਪ ਤਾਂ ਲੋੜ ਹੀ ਨਹੀਂ ਹੈਗੀ, ਆਹ ਸਿਲੀਕੋਨ ਚੱਕ ਦੇਣਾ ਕੰਮ ਐਨ।
ਲਾਣਾ ਤਾਂ ਤੇ ਬਸ ਫਿਰ ਮੈਂ ਲਾਣਾ।
ਹੈਂ, ਐਨ ਮੂਹਰੇ ਮੂਹਰੇ ਤੱਕ ਨੂੰ ਭਾਫ ਜੀ ਬੰਦ ਕਰਦੀ ਐਨ ਚੰਗੀ ਤਰ੍ਹਾਂ।
ਉਹ ਟੈਪ ਲਾ ਦੀ ਉੱਪਰ।
ਪਹਿਲਾਂ ਪਹਿਲਾਂ ਤਾਂ ਮੈਂ ਸਿੱਧੀਆਂ ਮਾਰ ਦੂੰਗਾ ਜੀ, ਪਹਿਲਾਂ ਆਏ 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 ਕਰਕੇ ਮਤਲਬ ਤੇਰੀ ਟਾਈਮ ਆ ਦੂੰਗਾ ਮੈਂ
ਪੈ ਗਈ
ਆ ਬਾਅਦ ਚੋਂ ਕਰ ਦੂੰਗਾ ਮੈਂ। ਇਹ ਤਾਂ ਔਖਾ ਉਹ ਪਹਿਲਾਂ ਕਰੀ ਜਾਂਦਾ ਹੈ ਸੌਖਾ ਹੈ। ਬਾ ਹੋ ਗਿਆ ਪਾਣੀ ਦੀ ਗੇਸ ਸਟਾਰਟ ਸਟਾਰਟ ਕਰ ਦੂੰਗਾ।
ਸਾਜੂ ਇੱਕ ਨਾਲ
ਅੱਛਾ ਜੀ।
ਸਿਲੀਕੋਨ ਨਾਲ।
ਹਾਂ।
ਤੇ ਮੈਂ ਹੁਣ ਤੁਹਾਡੇ ਲਈ ਆਵਾਂ ਚਾਹ।
ਠੀਕ ਹੈ।
ਹੂੰ
ਹੁਣ ਇਹਦੇ ਪਰ ਪਾ ਦਈਏ ਤਾਂ ਸਮਾਨ ਮਾੜਾ ਮੋਟਾ ਜੀ।
ਕਰੇ ਪਰ ਤਾਰੂੰਗਾ ਇਹਨੂੰ।
ਇਹਦੇ ਏਦਾਂ ਹੀ ਸੁੱਟਣਾ ਹੈ ਜੀ।
ਅੱਛਾ, ਇਹਦੇ ਬਾਰੇ ਲਾ ਦਿੰਦੇ।
ਇਹਦੇ ਉੱਪਰੇ ਲਾਉਂਗੇ ਜੀ।
ਅੱਛਾ,
ਚਲ ਹਾਂ ਬਾਈ। वैसे था वो कौन कराया था? तो इस बार ड्राइवर ड्रम ड्रम का
ਮੈਂ ਆਉਂਦਾ ਦੇਖਦਾ ਇੱਕ ਵਾਰੀ ਮੈਂ ਵੀ ਆ ਕੇ ਯਾਰ।
बताइए, आईफोन लेके आना पौने पाँच घर से चलने लगी। वो तो मेरा भी चलने लगा। एक नंबर चलाता है।
ਸਾਹਿਲ ਪੱਕਾ ਕੰਮ ਕਰੀ ਕਿਉਂਕਿ ਭਾਫ ਨਾ ਨਿਕਲੇ ਬਾਹਰ, ਠੀਕ ਹੈ?
ਨਾ ਨਾ।
ਜੇ ਹੋਰ ਲੈਣੀ ਹੋਰ ਲਿਆਉਂਗਾ, ਸਿਲੀਕੋਨ ਦਾ ਨਾ ਚੱਕਰ, ਹੋਰ ਕਰੀ ਘਾਟ ਦੇਖ ਲਈ।
ਹਾਂ ਹਾਂਜੀ।
ਉਹਦੇ ਕੋਲ ਉਹਦੇ ਕੋਲ ਹੈ ਜਾਊਗਾ ਚਲੇ।
ਇਹ ਫੁੱਲੂਗੀ ਬਾਅਦ ਫੁੱਲ ਜਾਂਦੀ ਹੈ।
ਨਾ ਨਾ ਜੀ, ਇਹ ਜਿੱਥੇ ਜਾਮੋਗੇ ਜਾਮੋਗੀ।
ਹਾਂ, ਅੱਛਾ
ਪਾਣੀ ਪੂਣੀ ਨੂੰ ਇਹੀ ਰੋਕ ਲੱਗੀ ਹੈ ਵਿੱਚ ਜਾਣ ਤੇ।
ਅੱਛਾ,
ਮਾਲ ਆ ਗਿਆ। ਆ ਲੈ। ਲੈ।
ਲੈ ਲਿਆ, ਲੈ ਲਿਆ, ਲੈ ਲਿਆ ਜਾ ਕੇ।
ਆ ਲੈ।
ਬਿਜਲੀ ਵਾਲੇ ਤਾਰਾਂ ਪਾ ਕੇ ਸਾਰੀ ਇੱਥੇ ਨਾ ਝੁੱਕ ਕੇ ਨਿਕਲਣਾ ਪੈਂਦਾ ਥੋੜਾ ਜਿਹਾ।
ਯਾਰ।
अच्छा, पहले हल्का हल्का लगेगा इस पर है।
ठीक है, चीज तो दिखाई देता।
हाँ, आगे आगे तुम, मैं चाय लेकर आऊँ, चाय बन गया होना। ਮੈਂ ਚਾਹ ਲੈ ਆਵਾਂ ਭਾਈ, ਚਾਹ ਪਿਲਾਈ ਇਹਨਾਂ ਨੂੰ। ਲਿਆਓ ਜੀ, ਚਾਹ ਦੇ ਦਿਓ।
ਦੋ ਮਿੰਟ।
ਦੋ ਮਿੰਟ ਭਾਵੇਂ ਪੰਜ ਮਿੰਟ ਖੜਾਓ, ਪਰ ਚਾਹ ਦੇ ਦਿਓ। ਮੈਂ ਅੰਦਰ ਦੇਖ ਲਵਾਂ ਕੰਮ ਇੱਕ, ਮੈਂ ਮੇਰਾ ਲੈਪਟਾਪ ਦੇਖ ਲਵਾਂ ਆਪਣਾ ਵੀ ਅੱਜ ਦੀ ਕਿਆ ਪ੍ਰੋਗਰੈਸ ਚੱਲ ਰਹੀ ਹੈ। ਅਮ ਇਹ ਚੀਜ਼ਾਂ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ ਆਪਣੀਆਂ ਪ੍ਰਾਈਵੇਸੀ। ਇੱਕ ਕਮੈਂਟ ਵੀ ਆਇਆ ਸੀ, ਕਹਿੰਦਾ ਭਾਈ ਮੋਟਰ ਦੀ ਵੀਡੀਓ ਪਾ ਦਿਓ। ਆਪਾਂ ਜਾਨ mahal vlog ਪਰ ਪਾ ਦਿੰਦੇ ਆ, ਉਹਦੇ ਪਰ ਦੇਖ ਲਿਓ ਕਰੋ ਜਾ ਕੇ। ਵਿੱਚ ਮਿਕਸ ਹੁੰਦੀ ਘਰ ਦੀ ਤੇ ਮੋਟਰ ਦੀ, ਦੋਨੇ ਮਿਕਸ ਹੁੰਦੀ ਉਹਦੇ ਪਰ। ਤੇ ਹੂੰ, ਮੈਂ ਪਰੌਂਠੇ ਖਾਧੇ, ਪਰੌਂਠੇ ਦੇ ਨਾਲ ਠੰਡਾ ਪੀ ਲਿਆ, ਉਹਦੇ ਥੋੜ੍ਹੇ ਥੋੜ੍ਹੇ ਡਕਾਰ ਜਿਹੇ ਆਈ ਜਾ ਰਹੇ ਆ। ਥੋੜ੍ਹਾ ਜਿਹਾ ਘਰ ਦੇ ਕੰਮ ਕਿਤੇ। ਹਾਂ, ਲੈ ਦਿਖਾ ਦਿੰਦਾ ਇੰਨੀ ਕਿ ਵੀਡੀਓ ਆਪਾਂ ਨੇ ਅਪਲੋਡ ਲਾਤੀ ਆ। ਇਹ ਵੀਡੀਓ ਅਪਲੋਡ ਹੋ ਜੂਗੀ। ਤੇ ਇੱਥੋਂ ਤੋਂ ਹੁਣ ਲੱਕੜ ਵਾਲਿਆਂ ਦਾ ਅੱਜ ਦਾ ਹੀ ਕੰਮ ਆ ਭਾਈ।
ਮੈਂ ਤਾਂ ਇੱਕ ਮੇਜ਼ ਬਣਾਉਣਾ ਤਾਂ ਇੱਕ ਫੱਟਾ ਵੀ ਬਣਾਉਣਾ ਤਾਂ।
ਉਹ ਹਾਲੇ ਤਾਂ ਆਉਣ- ਆਉਣਗੇ, ਹਾਲੇ ਤਾਂ ਇਹ ਹਾਲੇ ਤਾਂ ਕੰਮ ਪਿਆ ਆਪਣੇ।
ਹਾਂ।
ਹਾਂ, ਨਹੀਂ ਅੰਦਰ ਦਾ ਕੰਮ ਉਹਨੇ ਕਮ- ਨਿਬੇੜਦਾ, ਅੰਦਰ ਸਫਾਈਆਂ ਸਫੂਈਆਂ ਕਰਕੇ ਹੁਣ ਜੋ ਮਰਜ਼ੀ ਕਰੋ। ਹਰੀ ਲੱਕੜੀ ਬੰਦ ਹੋ ਜਾਣੀ ਕੱਟਣੀ ਹੁਣ।
ਨਹੀਂ, ਸਬਰੇਟਾ ਨਹੀਂ ਲਾਉਣਾ।
ਲਾ ਦੇਣਾ ਜਿੰਨਾ ਰਹਿ ਗਿਆ ਅੱਜ।
ਕੁੰਡੇ।
ਕੁੰਡੇ ਵੀ ਲਾ ਦੇਣੇ, ਸਾਰਾ ਕੁਝ ਲਾ ਦੇਣਾ ਅੱਜ ਇਹਨਾਂ ਨੇ।
ਕਹਿੰਦੇ ਆ।
ਉਹ ਲੱਗ ਜਾਣਾ ਅੱਜ ਦਾ, ਚੱਲ ਕੱਲ੍ਹ ਦੀ ਦਿਹਾੜੀ ਲੱਗ ਜੂ।
ਹਾਂ, ਕੱਲ ਨੂੰ ਮੈਂ ਨਾ ਇੱਕ ਮੇਜ਼ ਬਣਾਉਣਾ ਇੰਨਾ ਇੰਨਾ ਕੁ ਚੌੜਾ, ਜੀਪ ਖੜ ਕੇ ਰੋਟੀ ਪੱਕ ਜਵੇ।
ਹਾਂ। ਹੂੰ ਹੂੰ ਠੀਕ ਹੈ, ਦੇਖ ਲੈਂਦੇ, ਲੱਕੜੀ ਲੁਕੜੀ ਪਈ ਹੋਊਗੀ, ਅਹ ਬਣਵਾ ਲੈਂਦੇ ਆ।
ਲੱਕੜੀ ਤਾਂ ਪਈ ਐ।
ਹੂੰ, ਦੇਖ ਲੈਂਦੇ ਆ। ਤੇ ਜੋ ਵੀ ਆ, ਇੱਕ ਆ ਵੀ ਦੇਖ ਕੇ ਆਉਣਾ ਕਦੇ। ਡ੍ਰੀਮ ਰੱਖੇ ਕਰੋ, ਰੱਬ ਕਿਤੇ ਨਾ ਕਿਤੇ ਪੂਰੇ ਕਰ ਦਿੰਦਾ। ਜਾਊਂਗੇ ਭਾਈ, ਇਹ ਵੀ ਦੇਖਣਾ ਮੈਂ।
ਕਿਆ ਚੀਜ਼?
ਚੀਨੀਆਂ ਦਾ ਮੁੰਡਾ ਦੇਖ ਕੇ ਆਉਣਾ, ਛਿੰਦਾ ਹੈ ਨਹੀਂ, ਉਹ ਦੇਖ ਕੇ ਆਉਣਾ। ਹਾਂ, ਇਹ ਪਹਿਲਾਂ ਮੈਂ ਥਾਰ 'ਚ ਰੱਖਿਆ ਹੋਇਆ ਤਾ, ਇੱਥੇ ਹੈਗਾ, ਮਹਿਕ ਨੇ ਲਿਆਂਦਾ ਤਾ ਇਹ ਪੈਰਿਸ।
ਲਓ ਚਾਹ।
ਲੈ ਵੀ ਚਾਹ ਦੇ ਦੋ, ਚਾਹ ਹੀ ਖੜਾ ਤਾ, ਚਾਹ ਪੀਏ ਜਾ ਕੇ। ਬਣ ਗਈ ਹੈ, ਚਲੀ ਜਾਊਂਗੀ।
ਉਹ ਮੇਰੀ ਡੋਲੀ ਗੁੱਜਰ ਕੋਲ ਚਲੀ ਗਈ, ਕੋਈ ਭਾਂਡਾ ਨਹੀਂ ਰਿਹਾ, ਜਿੱਥੇ ਚਲ ਜਾਣੇ ਮੁੜ ਕੇ ਨਹੀਂ ਆ।
ਮੈਂ ਲੈ ਕੇ ਨਹੀਂ ਤਾਂ ਆਇਆ ਕਿ ਉੱਦਣ।
ਕੱਲ ਨਹੀਂ ਰੋਟੀ ਦੇਈ, ਕੱਲ ਰੋਟੀ ਨਹੀਂ ਦੇਈ।
ਅੱਛਾ,
ਕਿਸੇ ਭਾਂਡੇ 'ਚ ਰੱਖ ਲਈਓ।
ਮੈਂ ਕੋਈ ਨਾ ਫੜ ਲੈ ਜਣੀ ਇੱਧਰ ਜੇ ਹੈਗੀ ਤਾਂ ਇੱਧਰ ਇੱਧਰ ਆ ਕੇ ਦੇਖਦਾ ਪਹਿਲਾਂ ਉਹਨਾਂ ਦੀ ਇੱਧਰ ਪੂਰੀ ਹੋ ਜਾਵੇ।
ਤੁਸੀਂ ਚਾਹ ਪੀਣੀ ਹੈ? ਆਹ ਕਰਿਓ ਹੈਗੀ ਬਾਹਰ
ਹਾਂ, ਫਿਰ ਮੈਂ ਦੇਖ ਲਵਾਂ ਜੇ ਉਹਨਾਂ ਦੀ ਪਾਈ ਪੂਰੀ ਹੋ ਗਈ। ਇਹ ਬੰਦੇ ਚਾਰ ਛੇ ਜਣੇ ਆ ਪੂਰਾ ਪੂਰਾ।
जो रस्सी है रस्सी अपनी।
ਆ ਜਾਓ ਵੀ, ਚਾਹ ਪੀ ਲਓ।
ਲਾ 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 ਚਾय लेका।
ਲਾਲੀ, ਜੇ ਚਾਹ ਘਟੀ ਮੈਨੂੰ ਦੱਸ ਦੀ ਉੱਧਰ।
ਓਕੇ।
ਹਾਂ, ਲੈ ਫੜ ਅੰਦਰ ਨੂੰ।
ਠੀਕ ਹੈ ਜੀ।
ਉਹ ਤੇਰੇ ਕੁੰਡੇ ਰਹਿ ਕੇ ਲਾਉਣੇ ਨੂੰ ਹਨਾ, ਕੁੰਡੇ ਰਹਿੰਦੇ ਲਾਉਣੇ ਇਹਨਾਂ ਨੂੰ।
ਇਹਨਾਂ ਨੂੰ ਨਹੀਂ ਲਾਉਣੇ,
ਹਾਂ, ਇਹ ਦੂਜੇ ਲੱਗਣੇ ਇਹਨਾਂ ਨੂੰ, ਉਹ ਜਿਹੜੇ ਬੱਚੇ ਦੱਬ ਕੇ ਬਾਹਰ ਨੂੰ ਆ ਜਾਂਦੇ ਹੈ।
ਇਹਨਾਂ ਨੂੰ ਦੂਜੇ ਲਾਏ ਨੇ। ਹਾਂ, ਕਹਿੰਦੇ ਕਹਿੰਦੇ
ਲੈਂਦੇ ਹੋਏ ਆਪਾਂ ਨੇ ਉਹ ਹੈ ਲੈਂਦੇ ਬਾਬਾ, ਠੀਕ ਹੈ।
ਮੈਂ ਕਿਹਾ ਪੀਉਂਗੇ ਚਾਹ ਜੀ?
ਮੈਂ ਉੱਧਰ ਮੈਂ ਤਾਂ ਕਹਿੰਦਾ ਪਹਿਲਾਂ ਦੇਖ ਲੈ, ਜੇ ਤਾਂ ਚਾਹ ਘਟ ਗਈ ਉੱਧਰ ਪਈ ਆ ਦੋ ਕੱਪ, ਮੈਂ ਉੱਧਰ ਤੇ ਪਾ ਲਿਆ।
ਉੱਥੇ ਤੇ ਇਹਨਾਂ ਨੂੰ ਲਿਆ ਦੂੰਗੇ ਜੀ, ਤੁਸੀਂ ਇੱਧਰ ਤੇ ਲੈ ਲਓ।
ਨਹੀਂ ਨਹੀਂ, ਉਹ ਮੈਂ ਉੱਧਰ ਤੇ ਪਾ ਲਿਆਉਂਦਾ, ਮੈਂ ਇੱਧਰ ਤੇ ਪਾ ਤੂੰ, ਮੈਂ ਉੱਧਰ ਤੇ ਲੈ ਆਉਂਦਾ, ਮੈਂ ਇੱਧਰ ਨਾ ਚਾਹ ਘਟੇ ਯਾਰ।
ਨਹੀਂ ਨਹੀਂ ਜੀ। ਆ ਦੇਖਦੇ ਆ ਪਹਿਲਾਂ ਇਹਨਾਂ ਨੂੰ ਕਹੋ ਪਾਓ ਜੀ ਚਾਹ ਆਪਣੀ।
ਹੂੰ
हाँ यार, उधर ही यार, तुम और क्या कर जाओ, हमारा ऐसा ही है।
ਸਾਹਿਲ, ਹੋ ਗਈ ਭਰ, ਹੋ ਗਈ ਐਨ ਭਰਤੀ ਚਾਰੇ ਪਾਸੇ ਭਾਬਨ ਦੇਖੀ, ਠੀਕ ਹੈ ਐਨ।
ਹਾਂ ਜੀ। ਹਾਂ ਜੀ। ਹਾਂ ਜੀ।
ਅੱਛਾ, ਇੱਕ ਨੰਬਰ ਕੰਮ।
हाँ जी, एक नंबर बिल्कुल।
ਬਚੀ ਤਾਂ ਨਹੀਂ ਹੈਗੀ ਇਹਦੇ ਵਿੱਚ?
हैगी है जी, हैगी, वो थोड़ी सूख जाएगी और लगा देंगे।
ਲਾ ਦੇ ਉਹ ਵੀ ਸਾਰੀ। ਹਾਂ, ਸੂਕੇ ਤੇ ਹੋਰ ਲਾ ਦੀ ਫਿਰ। ਲੈ ਮੈਂ ਚਾਹ ਤਾਂ ਮੈਂ ਇੱਧਰ ਤੇ ਲੈ ਜਾਣੀ, ਉੱਧਰੋਂ ਪੀ ਲੈਣਗੇ ਚਾਹ,
ਹਾਂਜੀ ਬਣੀ ਪਾ ਲਿਆ ਮੈਂ।
ਉੱਧਰ ਪੀ ਲੈਣੀ ਤੇ ਮੈਨੂੰ ਜਾਂ ਮੈਂ ਪਾ ਲੈਂਦਾ, ਰਹਿਣ ਦੋ।
ਠੀਕ ਹੈ, ਸਾਈਕਲ ਦੇ ਕੋਲ ਖੜ ਕੇ ਆਪ ਲਵਾ ਦਿਓ।
ਕਿਆ ਚੀਜ਼?
ਸਾਈਕਲ ਦੇ ਨਾਲ ਹੋ ਕੇ ਹੱਥ ਲਵਾ ਦਿਓ।
ਕੋਈ ਨਾ, ਕਹਿ ਦਿੰਦਾ ਮੈਂ,
ਸਾਈਕਲ ਤੇ ਮਕਾਨਾਂ ਦਾ ਦੇਖ ਰੇਖ ਕਰਦਾ, ਆਪ ਜਾਓ ਕਰੋ, ਇੱਧਰ ਜਾਓ।
ਮੈਂ ਕਹਿੰਦਾ ਉਹਨੂੰ ਮੈਂ
ਚੰਗੀ ਤਰ੍ਹਾਂ ਸਾਫ਼ ਕਰਾਇਓ ਬੰਦ।
ਕਰਾ ਤਾਂ ਕਰਤਾ, ਸਿਲੀਕੋਨ ਭਰਤੀ।
ਉਹ ਸਾਹਿਲ,
ਹਾਂ ਭਾਈ।
ਉਹ ਉਧਰ ਉੱਥੇ ਮਿੱਟੀ ਭਰ ਦੂੰਗਾ, ਸੀਮੈਂਟ ਭਰਵਾ ਦਵਾਂ ਖੁੰਝੇ 'ਚ।
ਜੀ।
ਹਾਂ, ਭਰ ਦੂੰਗਾ ਪੁੱਟੀ ਪੀਓਪੀ।
ਕਿਉਂਕਿ ਇੱਟ ਇੱਟ ਲਗਾ ਦੋ, ਬਾਕੀ ਲਾ ਦਾਂਗੇ।
ਉੱਥੇ ਇੱਟ ਲਾ ਦੀ ਸ- ਸਾਹਿਲ ਲਾਸਟ ਵਿੱਚ ਇੱਟ ਲਾ
लगा दो बस खाली ईंट है।
ਇੱਟ ਲਗਾ ਦੇ, ਬਾਕੀ ਅਸੀਂ ਆਪੇ ਲਾ ਦੇਣੇ ਇੱਥੇ।
ਕੇ ਨਾ। ਉਹ ਚਾਹ ਹੋਰ ਦੇ ਵੀ ਸਰ ਜਵੇ ਤਾਂ ਇੰਨਾ ਕੱਪ ਭਰ ਲਿਆ।
हाँ।
ਕਿਸਕੇ ਪੀਣਾ ਜੇ?
ਕਾ?
ਉਹ ਚਾਹ ਮੈਂ ਹੋਰ ਕੋਈ ਵੀ ਸਰ ਜਾਏਗਾ।
ਬੋਲਾ ਜੀ।
ਬੋਲੇ। ਹਾਂ, ਕਹਿੰਦਾ ਸਾਹਿਲ ਇੱਥੇ ਨਾ ਸੀਮੈਂਟ ਨਾਲ ਲਾ ਦੇ। ਮੈਂ ਕਹਿੰਦਾ ਕੋਈ ਜੁਗਾੜ ਜਿਹਾ ਕਰਦੇ ਯਾਰ, ਸਾਰਾ ਸੀਮੈਂਟ ਜੇ ਨਾਲ ਭਰਦੀ ਬਾਅਦ ਚ।
ਮਿੰਟ ਬਣਾ ਬਈ।
ਸੀਮੈਂਟ ਬਣਾ ਕੇ ਸੀਮੈਂਟ ਨਾਲ ਲਾ ਦੇ ਰੋੜੇ ਰਾੜੇ ਯਾਰ, ਵਧੀਆ ਮਜ਼ਬੂਤੀ ਕਰਦੇ ਆ ਨਾ।
ਕਿਉਂ ਕਿਉਂ ਲਾ ਦੇ?
ਪੀਓਪੀ ਬਾਅਦ ਚ ਲਾ ਜੂ ਮੜੀ ਜੇ ਉਹ ਪਲੇਨ ਕਰ ਦੇਣੇ ਨਾ ਇਹ।
पीओपी बाहर तो रुकेगी अंकल जी, बाहर तो रुकेगी,
ਹੈਂ? ਕਿਆ ਚੀਜ਼?
बाहर से पीओपी नहीं रुकेगी।
ਬਾਹਰ ਤੇ ਨਹੀਂ, ਬਾਹਰ ਤੋਂ ਸੀਮੈਂਟ ਲੱਗੇਗਾ। ਆਏਗਾ ਦੋਨਾਂ ਸਾਈਡ ਤੇ ਸਾਈਡ, ਦੋਨਾਂ ਸਾਈਡ ਤੇ ਭਰ ਦੇ ਮੜੀ ਮੜੀ ਜੀ ਲਾ ਕੇ ਯਾਰ, ਜੁਗਾੜ ਜਾ ਵਧੀਆ ਮਜ਼ਬੂਤੀ ਵਾਲੇ ਲਾ ਰੋੜੇ ਜਿਹੇ ਯਾਰ ਫਿਰ।
ਸੀਮੈਂਟ ਭਾਰਾ ਹੋ ਜਾਣਾ ਫਿਰ ਤਾਂ।
ਸੀਮੈਂਟ ਤੇਰਾ ਉਨੇ ਘੱਟ ਭਰ ਹੋਊਗਾ।
ਉਹ ਵੀ ਦੇ, ਉਹ ਵੀ ਦੇ, ਉਹ ਵੀ ਦੇ।
अरे देखिए हमें
ਲੈ ਜਲਦੀ ਦੇ, ਉਹ ਤਾਂ ਪਕੜਾ ਦੇ।
इसे तो पकड़ ले, इसे पकड़ ले।
ਚਾਹ ਬਹੁਤ ਸਵਾਦ ਬਣੀ ਯਾਰ।
ਇਹ ਤਾਂ ਵਧੀਆ ਗੱਲ ਆ ਜੀ।
ਹੂੰ।
ਲੱਤ ਕਿੰਨੇ ਮਾਰੀ ਦੇ ਭਾਜੀ? ਦੇਖ ਲੈ ਲੱਛਣ ਕਿਆ ਕਰਦੇ ਆ ਜੀ।
ਬਲਾਡੀ ਮੈਂ ਇੱਕ ਵਾਰੀ ਮੋਟਰ ਪਰ ਜਾ ਆਇਆ ਮੈਂ ਤੇ ਮੋਟਰ ਪਰ ਜਾ ਕੇ।
ਵਧੀਆ ਲੱਗੇ ਹੋਣੇ ਕਣਕ ਨੂੰ, ਕਣਕ ਵੱਢਣ ਲੱਗੇ ਜੀ।
ਹੂੰ। ਕਿੰਨੇ ਬੰਦੇ ਰਹਿ ਗਏ ਤੇਰੇ? ਦੋ। ਸਰ ਜਾਏਗਾ, ਹੋ ਜਾਏਗਾ, ਬਸ ਠੀਕ ਹੈ।
ਇਹਦੇ ਨਾਲੇ ਗਲਾਸ ਹੈ ਤੇਰੇ ਕੋਲ ਹੈ ਗਲਾਸ ਹੈ? ਹਮ ਤਾਂ ਆਉਂਦੇ ਨਹੀਂ।
ਲਓ, ਮੈਂ ਤਾਂ ਚਾਹ ਪੀ ਲਈ।
ਠੀਕ ਆ ਜੀ।
ਬਹੁਤ ਸਵਾਦ ਚਾਹ ਯਾਰ।
ਕਾਫੀ ਦਾ ਪੀਣੀ ਆ ਜੇ ਜੀ।
ਹੂੰ।
ਕਰ ਲੈ ਵੀ ਦੋ।
अरे
चाय कैसे?
आईडी बता दो अपनी आईडी।
किसी को बताया तो है सी, इतनी बार नहीं, मैं दूसरी बार पैसे लेता हूँ बताने के मैं।
हाँ,
इसके पास है,
तो जो नहीं बता रहा।
बताता नहीं है।
ओए अपना फोन दे, सर्च करना।
मेरे फोन में है, हैगा मेरे फोन में।
दे दे यार।
हाँ तो मैं गिलास रखा आया, मैं गिलास रख फिर बताता हूँ। ਇਹ ਮੁੰਡੇ ਵੀ ਦੋਨੋਂ ਦਾ ਭਰਤੇ ਤੇ ਮੈਂ ਵੀਡੀਓ ਬਣਾਉਣ ਤੇ Subscribe ਕਰਵਾਤਾ ਤਾ। ਹੁਣ ਦੂਜੇ ਕਹਿੰਦੇ ਅਸੀਂ ਵੀ ਲੈਣਾ ਚੈਨਲ, ਦੇਖਣਾ ਵੀਡੀਓ ਜਦੋਂ ਪਾਉਂਦੇ ਆਪਾਂ। ਮੈਂ ਕਹਿੰਦਾ ਪਤਾ ਨਹੀਂ ਅੱਜ ਮੈਂ ਕਿਹਾ, ਪਤਾ ਨਹੀਂ ਨਹੀਂ।
ਕਿਆ ਚੀਜ਼?
ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ।
ਸਵਾਗਤ ਤਾਂ ਹੈਗਾ ਸਹਿਲ ਦੇ ਕੋਲ ਖੜ ਕੇ ਨਾ।
ਕੋਲ ਖੜ ਕੇ ਸੁੱਕੇ ਤੇ ਫਿਰ ਪੈਣੀ ਆ ਥੋੜੀ, ਉਹ ਭਰੀ ਵੀ ਸਿਲੀਕੋਨ ਸੁੱਕ ਸੁੱਕ ਜਾਂਦੀ, ਭਰ ਜਾਂਦੀ ਆ ਫਿਰ ਭਰ।
ਸੁੱਕੇ ਤੇ ਮਤਲਬ ਕਿਆ? ਉਹ ਮੈਂ ਉੱਥੇ ਨਹੀਂ ਕਹਿ ਰਹੀ, ਮੈਂ ਜਿੱਥੇ ਕੰਧ 'ਚ ਪੈਪ ਪਾਇਆ ਉੱਥੇ ਸਾਫ਼ ਕਰਨੇ ਨੂੰ ਕਹਿ ਰਹੀ ਹਾਂ।
ਹਾਂ ਹਾਂ, ਉੱਥੇ ਹੀ ਲੱਗਿਆ ਲਾਉਣ ਉਹ।
ਕੰਧ 'ਚ ਸੀਮੈਂਟ ਲਾਉਣ ਲੱਗਿਆ।
ਹਾਂ ਹਾਂ, ਸੀਮਿੰਟੇ ਲਾਉਣ, ਹੋਰ ਕਿ ਲਾਉਣਾ?
ਮੈਂ ਕਹਿੰਦੀ ਫਿਰ ਉਹਨਾਂ ਨੇ ਜਾਲੀ ਵੀ ਬੰਦ ਕਰਨੀ ਅਗਲੇ ਨੇ।
ਉਹ ਲੱਗਿਆ ਉੱਥੇ ਹੀ ਲੱਗਿਆ ਹੋਇਆ,
ਹਾਂ, ਆਏ ਨਾ ਨਾ ਹੋਵੇ ਉੱਥੇ ਐਡਾ ਖੱਡਾ ਖੱਡਾ ਐਡਾ ਮੋਗਾ ਹੋਵੇ, ਕੋਲ ਖੜ ਕੇ ਕਰਾਏ ਬਿਨਾਂ ਨਹੀਂ ਉਹ ਹੁੰਦਾ।
ਉਹ ਤਸਲਾ ਚੱਕ ਲਿਆ ਉਹਨੇ। ਹੂੰ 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 ਹੂੰ
ਨਿਆਣੇ ਤਾਂ ਨਿਆਣਾ ਫਿਰ ਵੀ ਉਹ ਆਪ ਕੋਲ ਖੜ ਕੇ ਦੱਸ ਕੇ ਕਰਾਓ,
ਸਿਰ ਪਰ ਖੜ ਜਾਣਾ ਮੈਂ ਫਿਰ ਉਹਦੇ।
ਸਿਰ ਪਰ ਖੜ ਕੇ ਹੁੰਦਾ ਹੁੰਦਾ।
ਠੀਕ
ਐਂ ਤਾਂ ਅਗਲਾ ਲੱਲਾ ਭੱਬਾ ਕਰਕੇ ਪਾਸੇ ਹੋ ਜਾਂਦਾ।
ਠੀਕ ਹੈ ਜੀ।
ਹੈ ਨਾ, ਬਾਰ-ਬਾਰ ਹੋਣਾ ਨਹੀਂ ਨਾ, ਜਾਲੀ ਬਾਰ-ਬਾਰ ਨਹੀਂ ਪੱਟੀ ਜਾਣੀ, ਉੱਥੇ ਮਿੱਟੀ ਲੱਗ ਜਾਣੀ ਫਿਰ।
ਹਾਂ ਹਾਂ, ਬਾਰ ਬਾਰ ਤਾਂ ਨਹੀਂ ਹੁੰਦਾ। ਉਹ ਉਹਨੇ ਮੈਂ ਚੌਥੇ ਦਾ ਫੋਨ ਕਰਦਾ, ਜਾਲੀ ਜਦ ਤੱਕ ਬੰਨ੍ਹਣੀ ਤੇ ਆਉਣੀ ਹੈਗੀ। ਹੁਣ ਇਹ ਵੀ ਨਹੀਂ ਮੰਨਿਆ ਹੈਗੇ ਆਏ ਹੈਂ।
ਕੱਲ ਉਹਨਾਂ ਨੇ ਜਾਲੀ ਨਹੀਂ ਛੱਡੀ। ਕੱਲ ਪਤਾ ਮੈਨੂੰ ਗਲੀ 'ਚ ਖੜ ਕੇ ਕਿਆ ਕਹਿੰਦਾ, ਆਂਟੀ ਮਹਾ ਯੂਟਿਊਬਰ ਕਰ ਰਹੀ ਹੈ, ਮੈਂ ਖੇਤਾਂ ਨੂੰ ਗਿਆ ਵਾ, ਲੰਘ ਗਿਆ।
ਹਾਂ ਹਾਂ ਹਾਂ,
ਗਲੀ 'ਚ ਖੜ ਕੇ ਪੁੱਛਿਆ ਬਸ ਇੰਨੀ ਕੁ ਗੱਲ। ਤੂੰ ਘਰ ਆ, ਤੂੰ ਪੁੱਛ ਕਿਆ ਕੰਮ ਹੈ, ਫਿਰ ਮੈਂ ਦੱਸਦੀ।
ਚਲੋ ਭਾਈ, ਇੰਨੇ ਕੁ ਚੱਲਦੇ ਰਹਿੰਦੀਆਂ ਗੱਲਾਂ ਬਾਤਾਂ। ਗੁੱਜਰ ਬਾਈ ਦੀ ਰੋਟੀ ਪਾ ਦਿਓ, ਮੈਂ ਉਹਦੀ ਫੜਾ ਕੇ ਤੇ ਗੁੱਜਰ ਬਾਈ ਵਾਲਾ ਕੰਮ ਨਿਬੇੜੀਏ ਪਹਿਲਾਂ, ਫਿਰ ਖਿੱਚੋ ਤਿਆਰੀ ਨਿਕਲੀਏ ਫਿਰ।
ਨਹੀਂ ਨਹੀਂ, ਹਾਂਜੀ ਬਣਾਈ ਪਈ ਹੈ,
ਪਹਿਲਾਂ ਮੈਂ ਰੋਪੜ ਜਾਇਆ ਮੈਂ ਇੱਕ ਵਾਰੀ।
ਜਾਇਓ।
ਹਾਂ, ਰੋਪੜ ਜਾ ਕੇ ਮੈਂ ਸਮਾਨ ਇਹਦਾ ਲਿਆ ਮੈਂ ਜਾ ਕੇ, ਜਿਹੜਾ ਕੁੰਡੇ ਨਹੀਂ ਕੁੰਡੇ ਨਹੀਂ ਲੱਗਣੇ ਇਹਨਾਂ ਨੂੰ, ਦੂਜੇ ਲੱਗਣੇ, ਬਟਨ ਦੱਬ ਕੇ ਬਾਹਰ ਆ ਜਾਊਗੇ।
ਕਿਆ ਕੁੰਡੇ ਲੈ ਕੇ ਆਉਣੇ? ਹਾਂ ਠੀਕ ਹੈ।
ਹੱਥ ਲਾਉਣਾ ਉੱਪਰ, ਬਾਹਰ ਆ ਜਾਣਗੇ। ਉਹ ਲਾਗਾ ਸੀਮਿੰਟ ਲਾਉਣਾ ਉਹ ਦੇਖ।
ਹਾਂਜੀ, ਜਾਣੀ ਆਪ ਕੋਲ ਖੜ ਕੇ ਨਾ ਆਪ ਦੱਸ ਕੇ ਕਰਵਾ ਲਓ।
ਬਸ ਠੀਕ ਹੈ, ਠੀਕ ਹੈ, ਠੀਕ ਹੈ।
ਅਗਲਾ ਤਾਂ ਮਾੜਾ ਜਿਹਾ ਕਰਕੇ ਪਾਸੇ ਹੋ ਜਾਂਦਾ ਨਾ, ਇਹ ਦੱਸੇ ਬਿਨਾਂ ਨਹੀਂ ਹੁੰਦਾ ਹੁੰਦਾ।
ਹਾਂ ਹਾਂ ਹਾਂ, ਚਲ ਮੈਂ ਦੇਖਦਾ ਜਾ ਕੇ ਕਿਆ ਕਰਦਾ। ਗੁ-
ਵਿੱਚ ਜਿੱਥੇ ਰੋੜਾ ਲੱਗਦਾ ਉੱਥੇ ਰੋੜਾ ਲਵਾਓ, ਅੰਦਰ ਤੇ ਸਾਫ਼ ਕਰਾਓ, ਬਾਹਰ ਧੰਮਾ ਕਰਦਾ ਰਹੂਗਾ ਸਾਫ਼।
ਹਾਂ ਹਾਂ ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ। ਉਹ ਕਰ ਦੋ, ਚੱਕ ਦੋ
ਕਿਆ ਚੱਕ ਦਵਾਂ?
ਚਾਬੀ ਦੇ ਦੇ ਮੈਨੂੰ। ਰੋਟੀ ਗੁੱਜਰ ਬਾਈ ਦੀ ਰੋਟੀ ਲਿਆ ਕੇ ਦੇ ਦੇ, ਮੈਂ ਉੱਧਰ ਫੜਾ ਕੇ ਇਹ ਕੰਮ ਨਿਬੇੜੀਏ ਪਹਿਲਾਂ, ਬਾਕੀ ਕੰਮ ਬਾਅਦ ਚ।
ਲਿਆ
ਪਹਿਲਾਂ ਗੁੱਜਰ ਬਾਈ ਦੀ ਰੋਟੀ ਜ਼ਰੂਰੀ ਹੈ ਤੇ ਮੈਂ ਉਹਦਾ ਸਾਹਿਲ ਦਾ ਦੇਖਾਂ ਸਾਰਾ ਕੰਮ।
ਪਹਿਲਾਂ ਆਪ ਖੜ ਕੇ ਕਰਾ,
ਬਾਹਰ ਤੇ ਤਾਂ ਧੰਮਾ ਕਰੂਗਾ ਇੱਧਰ,
ਬਾਹਰ ਤੇ ਨਹੀਂ ਕਿਹਾ ਮੈਂ, ਅੰਦਰ ਅੰਦਰ ਤੇ ਕਿਹਾ।
ਅੰਦਰ ਤੇ ਕਰੂਗਾ ਉਹ।
ਬਾਹਰ ਤੇ।
ਹੂੰ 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 ਹੁਣ ਇੰਨਾ ਚਲੀ ਗਿਆ ਪਿਆ, ਪਹਿਲਾਂ ਕਿੰਨਾ ਛੱਡਿਆ ਹੋਇਆ ਬਾਹਰ ਉਹਨੇ, ਇਹ ਨਹੀਂ ਸਮਝ ਲੱਗਦੀ ਹੈਗੀ।
तीन होंगी, ठीक है,
ਚਲ ਦੇਖਦਾ ਜਾ ਕੇ ਮੈਂ
दो ले लो, एक छोड़ दो। मैं थोड़ा को पता ना साइज तीन कैंची है।
हमारे पास तो तेरी कैंची है, कोई गिनती नहीं।
ਮੈਂ ਦੇਖਦਾ ਇੱਕ ਮਿੰਟ ਮੈਂ।
हाँ तो बस तीन ले लो, एक दे दो सही वाली,
ਲਾ ਤੇ ਵਾਲੇ ਦਾ ਸਾਹਿਲ ਆ ਦੇਖ ਉਧਰ ਨੂੰ ਜਾ ਕੇ।
एक छोड़ दो बस साढ़े।
ਆ ਗਈ ਬਾਈ, ਆ ਗਏ।
ਚਾਹ ਬਹੁਤ ਸਵਾਦ ਸੀ ਯਾਰ।
ਕਹਿ ਕੇ ਦੇਖੀ ਬਾਈ।
ਹੈਂ,
ਆ ਜਾ ਬਾਈ ਉਰੇ। ਅੰਕਲ ਜੀ ਇੱਕ ਮਿੰਟ ਆਓ।
ਉਹ ਉੱਥੇ ਸੀਮੈਂਟ। ਹਾਂਜੀ ਹਾਂ
ਏ ਮਣੀ ਤਾਂ ਹੋ ਗਿਆ ਤਾਂ ਬਾਈ।
ਹਾਂ ਵੀ ਦੱਸ ਕੀ ਕਹਿੰਦਾ, ਕਿੱਧਰ ਲੰਘ ਗਿਆ?
ਆਇਓ ਤਾਂ ਜੀ।
ਹਾਂ
ਉਰੇ ਆਇਓ ਤੋਂ ਕਿੰਨਾ ਘੈਂਟ ਲੱਗਦਾ ਹੁਣ ਜੀ,
ਏਦਾਂ ਕਰਦੇ।
ਕਿੰਨੇ ਘੈਂਟ ਲੱਗਦਾ ਜੀ ਇਹ। ਆਹ ਦੇਖੋ, ਹੱਥ ਫੇਰ ਕੇ ਤਾਂ ਦੇਖੋ ਮੜਾ ਕ।
ਹਾਂ ਹਾਂ, ਨਵਾਂ ਡਿਜ਼ਾਈਨ ਪਾਤਾ ਹੈ, ਨਿਆ ਡਿਜ਼ਾਈਨ।
ਲੈ, ਸਾਡੇ ਦਾ ਵੱਜਦਾ ਨਹੀਂ। ਲੈ ਲੈ ਕਰਦਾ ਆ ਦੇਖ, ਇੱਕ ਤਾਂ ਵੱਜਣ ਵਾਲੀ ਚੀਜ਼ ਆ।
ਕਿੰਨਾ
ਆਕਾ ਠੀਕ ਨਹੀਂ ਜੀ, ਐਦਾਂ ਹੀ ਐਲਈਡੀ ਲਾ ਦੋ ਇਹਦੇ ਪਰ।
ਨਹੀਂ ਨਾ ਲੈ ਦੇ ਦੇ,
ਉੱਥੇ ਜੀ ਨਾ ਤੂੰ ਨਾ ਖਿਲਾੜੀ ਹੁਣ। ਆਏ ਨਹੀਂ ਜੀ, ਜੋੜ ਕੇ ਕੱਢਣਾ ਹੋਆ ਇਹਨੂੰ।
ਤੇਰਾ ਨਾਮ ਲਿਖਾ K A
ਐਲਾ ਨਾ ਕਿਆ ਲਿਖਿਆ?
L U K A L U.
Kalu. ਹਾਂ, ਕਹਿਣ ਲੱਗਿਆ ਜੀ ਇਹ ਐਲ ਐਲਈਡੀ ਲਾ ਦੋ ਇਹਦੇ ਪਾ।
ਹੂੰ, ਬੜਾ ਠੀਕ ਹੈ, ਨਵਾਂ ਡਿਜ਼ਾਈਨ ਪਾਤਾ ਹੈ।
ਹੋਰ ਕਿਆ ਜੀ, ਹਜੇ ਤਾਂ ਲੱਗਾ ਬਾਈ। ਠੀਕ ਆ ਜੀ, ਕਹਿੰਦੇ ਰਹਿਣ ਦੋ ਤੁਹਾਨੂੰ ਉਹਦੇ ਪਰ।
ਆ ਗਾਣੇ ਨਹੀਂ ਲਾਏ ਅੱਜ?
ਚੱਲਦਾ ਨਹੀਂ ਜੀ, ਚੱਲਦਾ ਨਹੀਂ।
ਹੈਂ, ਤੂੰ ਚੌਵੀ ਘੰਟੇ ਚਲਾ ਕੇ ਰੱਖਦੇ ਇਹਨੂੰ।
ए पुष्पा वो बुला रहे हैं, जल्दी भगते जा ठेकेदार।
ਮੈਨੂੰ ਮੈਨੂੰ ਬੁਲਾ ਰਿਹਾ ਹੋ?
नहीं नहीं इसे पुष्पा को।
ਇਹ ਪੁਸ਼ਪਾ ਹੈ, ਪੁਸ਼ਪਾ ਨਾਮ ਹੈ ਇਸਕਾ।
हाँ
ਹੇ ਪੁਸ਼ਪਾ ਕਰਕੇ ਤੁਰੀ, ਏਦਾਂ ਕਰਕੇ ਮੋਢਾ ਮੋਢਾ ਚੱਕ ਕੇ ਤੁਰੀ ਐ।
अरे ठेकेदार नहीं,
ਦੇਖੀ ਫਿਲਮ ਪੁਸ਼ਪਾ?
जल्दी जा, बुला रहे हैं वही ठेकेदार।
ਜਾਇਆ ਉੱਪਰ।
आओ फिर, आओ नहीं तो। हाँ जल्दी भगते जा, आओ फिर नहीं जाऊँ।
ਲੈ ਵਿੱਚ ਦੁੱਧ ਰੱਖ ਦਵਾਂ ਮੈਂ। ਹਾਂ, ਤੂੰ ਰੋਟੀ ਪਾਣੀ ਮਿਲੀ ਨਹੀਂ ਤੈਨੂੰ?
ਲੈ ਵੀ ਮੇਰੇ ਤਾਂ ਆਹੀ ਕੀੜੇ ਲੱਗੀ ਜਾਂਦੇ ਆ।
ਸਰ ਗਿਆ।
ਹਾਂ, ਚਾਹ ਬਹੁਤ ਸਵਾਦ ਬਣੀ ਤੀ ਤੇ ਪਾ ਦਿਓ ਜੀ ਰੋਟੀ ਫਿਰ। ਤੇ ਲੈ ਜੀ ਗੁੱਜਰ ਬਾਈ ਦੀ ਰੋਟੀ ਤੇ ਨਿਬੇੜੀਏ ਕੰਮ। ਉਹ ਗੁੱਜਰ ਬਾਈ ਨਾਲ ਥੋੜਾ ਬਲੌਗ ਬਣਾ ਲਾਂਗੇ। ਹੁਣ ਮੈਨੂੰ ਇੱਕ ਵਾਰ ਤਾਂ ਰੋਪੜ ਜਾ ਕੇ ਆਉਣਾ ਪੈਣਾ, ਰੋਪੜ ਦਾ ਸਮਾਨ ਲਿਆਉਣਾ ਪੈਣਾ।
ਰੋਪੜ ਤੇ ਕਿਆ ਸਮਾਨ ਲਿਆਉਣਾ?
ਘਰ ਦੇ ਘਰ ਦਾ ਹੀ ਆਉਣਾ। ਟੀ ਪੈਨਲ ਵਾਲੀ ਪੁਰਾਣੀ ਮੂਹਰੇ ਜਿਹੜੀ ਫਰੰਟ ਵਾਲੀ ਆ, ਆਹ ਜਿਹੜੇ ਉਹਦੇ ਪਰ ਲੈ ਕੇ ਆਉਣਾ ਕੋਈ ਕਲਰਦਾਰ ਮਜ਼ੇਦਾਰ।
ਕਿਆ ਚੀਜ਼ ਹੈ?
ਮੈਂ ਕਿਹਾ ਯਾਰ ਇਹਨੂੰ ਵਧੀਆ ਕਰੋ ਯਾਰ।
ਨਾ ਤੁਸੀਂ ਕਿ ਕਾਲੀ ਜੀ ਲਾਈ ਤੀ।
ਆਹ ਜਿਹੜੀ ਆਹ ਕਹਿੰਦੇ ਆ, ਆਹ ਇੱਧਰ ਆ,
ਹਾਂ, ਕਾਲੇ ਰੰਗ ਦੀ
ਆਹ ਕਹਿੰਦਾ ਸੀ ਮੈਂ,
ਕਾਲੀ ਲੈ ਕੇ ਨਹੀਂ ਆਏ?
ਇਹ ਕਾਲੀ ਨਹੀਂ ਲਾਉਣੀ ਹੈਗੀ ਯਾਰ, ਕਾਲੀ ਫਿਰ।
ਫਿਰ ਥੱਲੇ ਡੱਬਿਆਂ ਨੂੰ ਉਹ ਲੱਗ ਗਈ ਹੁਣ।
ਤੇ ਟੀਵੀ ਵੀ ਕਾਲਾ, ਉਹ ਵੀ ਕਾਲੀ। ਮੈਂ ਕਹਿੰਦਾ ਕੋਈ ਹਾਈਲਾਈਟਸ ਵਧੀਆ ਜਾਂ ਤਾਂ ਇਹਦੇ ਨਾਲ ਦੀ ਲਿਆਉਣੀ।
ਇਹਦੇ ਨਾਲ ਆ ਨਾ ਲੈ ਕੇ ਆਇਓ, ਇਹ ਵਾਲੀ ਨਾ ਲੈ ਕੇ ਆਇਓ, ਹੋਰ ਲੈ ਕੇ ਆਇਓ।
ਕਿਹੜੀ ਹੋਰ ਕਿੱਦਾਂ ਦੀ?
ਨਹੀਂ, ਇਹਦੇ ਨਾਲ ਦੀ ਨਾ ਲਿਆਇਓ, ਕੋਈ ਹੋਰ ਲੈ ਕੇ ਆਇਓ।
ਠੀਕ ਹੈ, ਮੈਨੂੰ ਤਾਂ ਵਧੀਆ ਲੱਗਿਆ, ਪੱਥਰ ਜਿਹਾ ਲੱਗਿਆ ਹੋਇਆ ਇਹ।
ਨਹੀਂ, ਇੱਕੋ ਜਿਹੀਆਂ ਹੀ ਕਰੀ ਜਾਣੀਆਂ ਸਾਰੀਆਂ।
ਚਲ ਹੋਰ ਕਲਰ ਲਿਆਉਂਗੇ ਫਿਰ,
ਹੋਰ ਲੈ ਕੇ ਆਇਓ, ਲਿਆਇਓ, ਪਰ ਅਹ, ਕਾਲਾ ਨਹੀਂ ਜਾਣੀ ਹੁਣ ਲਾਉਣਾ ਹੈ।
ਕਾਲਾ ਨਹੀਂ ਲਾਉਣਾ ਉੱਥੇ। ਉਹ ਟੀਵੀ ਵੀ ਕਾਲਾ ਹੋ ਜਾਣਾ ਪਿੱਛੇ, ਉਹ ਵੀ ਕਾਲੀ ਹੋ ਗਈ, ਉਖੜਨਾ ਉਗੜਨਾ ਨਹੀਂ ਹੈਗਾ। ਇਹਦੇ ਵੀ ਵਧੀਆ ਲੱਗਦਾ ਚੱਲ ਲੱਗਿਆ ਨਾ ਸਾਹਮਣੇ ਆਹ।
ਮੇਰੀ ਗੱਲ ਸੁਣੋ, ਕੋਈ ਵਧੀਆ ਜਿਹਾ ਦੇਖ ਕੇ ਲਾਇਓ,
ਹਾਂ ਹਾਂ, ਮੈਂ ਕਹਿੰਦਾ ਮੈਂ ਵਧੀਆ ਲੈ ਕੇ ਆਇਆ ਸਾਰੇ ਚੀਜ਼ਾਂ, ਘਟੀਆ ਕਿਹੜੀ ਲੈ ਕੇ ਆਇਆ? ਸਭ ਤੋਂ ਸਭ ਤੋਂ ਔਖਾ ਕੰਮ ਹੈ ਆਹ ਜਿਹੜੇ ਚੀਜ਼ਾਂ ਸਿਲੈਕਟ ਕਰਨੀਆਂ।
ਆਹ ਨਾ ਲੈ ਕੇ ਆਇਓ ਪਰ ਕਲਰ।
ਜਿਹੜੀ ਚੀਜ਼ਾਂ ਲੱਗੀਆਂ ਨਾ, ਇਹ ਸਿਲੈਕਟ ਕਰਨੀਆਂ ਵੀ ਕਿਹੜਾ ਕਲਰ ਲਾਈਏ, ਕਿਹੜਾ ਨਾ ਲਾਈਏ, ਕਿਹੜਾ ਨਾ ਲਾਈਏ। ਹਰੇਕ ਦਾ ਆਪਣਾ ਆਪਣਾ ਟੇਸਟ ਆ, ਫਲੇਵਰ ਆ, ਇੱਦਾਂ ਦਾ, ਇੱਦਾਂ ਦਾ, ਇੱਦਾਂ ਦਾ, ਇਹ ਚੀਜ਼ਾਂ। ਤੇ ਬਾਕੀ ਭਾਈ ਹੁਣ ਆਪਾਂ ਅੱਜ ਦੀ ਲਾਈਵ ਵੀਡੀਓ ਬੰਦ ਕਰਦੇ ਹਾਂ, ਕਿਉਂਕਿ ਅੱਜ ਜਿਹੜੀ ਲਾਈਵ ਵੀਡੀਓ ਮੈਂ ਥੋੜੀ ਲੇਟ ਸ਼ੁਰੂ ਹੋ ਗਈ ਕਿ ਇੱਕ ਦੋ ਕੰਮ ਤੇ ਸਵੇਰੇ ਮੋਟਰ ਪਰ ਮੇਰੇ ਹੁਣ ਤੱਕ ਦੇ ਤਿੰਨ ਗੇੜੇ ਵੱਜ ਚੁੱਕੇ ਆ। ਪਹਿਲਾਂ ਗਿਆ, ਫਿਰ ਕੰਮ ਪਿਆ, ਫਿਰ ਮੈਨੂੰ ਘਰ ਨੂੰ ਮੁੜਨਾ ਪਿਆ। ਦੂਜੀ ਵਾਰ ਗਿਆ, ਗੁੱਜਰ ਉਹ ਆ ਗਿਆ, ਫੋਨ ਕੀਤਾ, ਕਹਿੰਦਾ ਗੁੱਜਰ ਬਾਈ ਨੂੰ ਉੱਧਰ ਭੇਜੋ ਸਾਡੇ ਕੋਲ। ਤੇ ਤੀਜੀ ਵਾਰ ਕਿਆ ਕਰਨ ਗਿਆ ਮੈਂ? ਤੀਜੀ ਵਾਰ ਚਾਹ ਲੈ ਕੇ ਗਿਆ ਭਈਆਂ ਨੂੰ, ਉਹ ਇੱਕ ਦੋ ਬੰਦੇ ਕਣਕ ਵੱਢਦੇ ਆ। ਮੈਂ ਇੱਦਾਂ ਹੀ ਚੱਲਦਾ ਰਿਹਾ ਕੰਮ। ਤੇ ਹੋਰ ਜੀ ਸਾਰਿਆਂ ਦਾ ਧੰਨਵਾਦ। ਲਾਈਵ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਸਤਿਕਾਰ ਦਿੰਦੇ ਆ। ਤੀਹ ਤੋਂ ਪੱਚੀ ਕੁ ਮਿੰਟ ਦੀ ਆਪਾਂ ਪਾ ਦਈ ਦੀ ਇਹ, ਤੇ ਇੱਦਾਂ ਹੀ ਪਿਆਰ ਸਤਿਕਾਰ ਦਿੰਦੇ ਰਹੋ ਤੇ ਨਵੀਆਂ ਨਵੀਆਂ ਚੀਜ਼ਾਂ ਤੁਹਾਨੂੰ ਲਿਆਉਂਦੇ ਰਹਾਂਗੇ। ਧੰਨਵਾਦ ਜੀ ਲਾਈਵ ਦੇਖਣ ਵਾਸਤੇ।